ਤੇ ਚੁੱਕ ਕੇ ਹਸਪਤਾਲ ਲੈ ਆਏ। ਹੁਣ ਇੱਕ ਕਮਰੇ 'ਚ ਪਿਆ ਬਾਪੂ ਪੰਜਾਬ ਸਿੰਘ ਇਸ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਤੇ ਮੈਂ ਮੈਂ ਹਸਪਤਾਲ ਦੀਆਂ ਪੌੜੀਆਂ 'ਚ ਬੈਠਾ, ਹਸਪਤਾਲ ਦੀਆਂ ਪੌੜੀਆਂ 'ਚ ਬੈਠਾ ਉਹਨਾਂ।
ਅੱਛਾ, ਅੱਜ ਆਪਾਂ ਅੱਜ ਇੱਥੇ ਇਕੱਠੇ ਹੋਏ ਸੀ ਜਿਹੜਾ ਸੰਪਰਕ ਮੀਟਿੰਗ ਦੇ ਸਿਲਸਿਲੇ ਦੇ ਵਿੱਚ ਅ, ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ, ਵੱਖ-ਵੱਖ ਥਾਵਾਂ ਦੇ ਵਿੱਚ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਲਈ, ਲੋਕਾਂ ਨੂੰ ਯੁੱਧ ਨਸ਼ਿਆਂ ਵਿਰੁੱਧ ਦੇ ਮੁਹਿੰਮ ਨਾਲ ਜੋੜਨ ਲਈ ਪੰਜਾਬ ਪੁਲਿਸ ਵੱਲੋਂ ਇਹ ਸੰਪਰਕ ਮੀਟਿੰਗਾਂ ਕੀਤੀ ਕੀਤੀ ਜਾ ਰਹੀ ਹੈ। ਔਰ ਅੱਜ ਉਸੀ ਲੜੀ ਦੇ ਵਿੱਚ ਅੱਜ ਆਪਾਂ ਲੱਡਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਮੀਟਿੰਗ ਕੀਤੀ ਹੈ, ਧੂਰੀ ਹਲਕੇ ਦੇ ਵਿੱਚ। ਔਰ ਇੱਥੇ ਕਾਫੀ ਪਿੰਡਾਂ ਤੋਂ ਅ, ਸਰਪੰਚ, ਐਕਸ ਸਰਪੰਚ, ਅ, ਪੁਰਾ- ਸਾਬਕਾ ਸਰਪੰਚ, ਪੀਪਲਸ ਰਿਪਰੈਜ਼ੈਂਟੇਟਿਵਸ ਔਰ ਸ਼ਹਿਰ ਤੋਂ ਕਾਫੀ ਲੋਕ ਅੱਜ ਸ਼ਾਮਿਲ ਹੋਏ ਔਰ ਉਹਨਾਂ ਨਾਲ ਖੁੱਲ੍ਹ ਕੇ ਬੜੇ ਅੱਛੇ ਮਾਹੌਲ ਦੇ ਵਿੱਚ ਗੱਲਾਂ ਹੋਈਆਂ। ਔਰ ਸਭ ਤੋਂ ਵਧੀਆ ਗੱਲ ਅੱਜ ਇਹ ਰਹੀ ਕਿ ਦੋ ਸਾਡੇ ਵੀਰ ਜਿਨ੍ਹਾਂ ਨੇ ਨਸ਼ਿਆਂ ਦੇ ਉੱਤੇ ਅ, ਜਿੱਤ ਪਾਈ ਹੈ, ਉਹ ਵੀ ਸ਼ਾਮਿਲ ਹੋਏ। ਉਹਨਾਂ ਨੇ ਆਪਣੀ ਗੱਲਾਂ, ਆਪਣੀ ਜਿਹੜੀ ਐਕਸਪੀਰੀਅੰਸ ਹੈ, ਉਹ ਸ਼ੇਅਰ ਕੀਤਾ ਸਾਰਿਆਂ ਦੇ ਨਾਲ। ਤੇ ਨਾਲ ਹੀ ਇੱਕ ਬਹੁਤ ਹੀ ਅ, ਦਿਲ ਨੂੰ ਛੂਹਣ ਵਾਲਾ ਇੱਕ ਨਾਟਕ ਵੀ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਕਿ ਇੰਪੈਕਟ ਬਹੁਤ ਅੱਛਾ ਰਿਹਾ ਲੋਕਾਂ ਦੇ ਵਿੱਚ। ਤੇ ਮੈਨੂੰ ਅੱਜ ਇੱਕ ਹੋਰ ਬਹੁਤ ਅੱਛੀ ਗੱਲ ਪਤਾ ਲੱਗੀ ਹੈ ਕਿ ਪਿੰਡ ਸ਼ੇਰਪੁਰ ਦੇ ਜਿਹੜੇ ਨੌਜਵਾਨ ਯੂਥ ਨੇ, ਉਹਨਾਂ ਨੇ ਮਿਲ ਕੇ ਆਪਣੇ ਪਿੰਡ ਨੂੰ ਡਰੱਗ ਤੋਂ ਅ, ਮੁਕਤ ਕਰਾਉਣ ਲਈ, ਨਸ਼ਾ ਤੋਂ ਮੁਕਤ ਕਰਾਉਣ ਲਈ ਮੁਹਿੰਮ ਛੇੜੀ ਹੈ। ਉਹਨਾਂ ਨੇ ਆਪ ਜਿਹੜੇ ਹੈ ਉਹਦੀ ਡਰੱਗ ਦੀ ਵਿ- ਵਿਕਰੀ ਹੈ ਉਸ ਏਰੀਏ 'ਚ ਇੱਕ ਪੰਜ ਛੇ ਪਿੰਡਾਂ ਦੇ ਵਿੱਚ ਕਾਫੀ ਰੋਕ ਲਿੱਤੀ ਹੈ ਤੇ ਉਹ ਏਰੀਆ ਜਲਦੀ ਡਰੱਗ ਫ੍ਰੀ ਹੋਣ ਵਾਲਾ ਹੈਗਾ। ਸੋ ਇਹ ਮੇਰੇ ਲਈ ਵੀ ਅੱਜ ਇੱਕ ਐਡੂਕੇਟਿਵ ਵਿਜ਼ਿਟ ਰਿਹਾ ਤੇ ਮੈਨੂੰ ਅੱਜ ਯਕੀਨ ਹੈ ਕਿ ਜਿਹੜੇ ਲੋਕ ਇੱਥੇ ਆਏ ਨੇ, ਉਹ ਆਗੇ ਜਾ ਕੇ ਲੋਕਾਂ ਨੂੰ ਮੋਟੀਵੇਟ ਕਰਨਗੇ ਤਾਂ ਕਿ ਜਿਹੜੀ ਇਹ ਮੁਹਿੰਮ ਪੰਜਾਬ ਸਰਕਾਰ ਨੇ ਛੇੜੀ ਹੈ, ਇਹਦੇ ਨਾਲ ਲੋਕ ਜੁੜਨ ਔਰ ਜਿਹੜਾ ਆਪਾਂ ਡਰੱਗ ਦੀ ਡਿਮਾਂਡ ਹੈ ਉਹਨੂੰ ਕੰਟਰੋਲ ਕਰ ਸਕੀਏ, ਲੋਕਲ ਲੈਵਲ ਸਪਲਾਈ ਜਿਹੜੀ ਹੈ ਉਹਦੇ ਅਗੇਂਸਟ ਆਪਾਂ ਐਕਸ਼ਨ ਲੈ ਸਕੀਏ ਲੋਕਾਂ ਦੇ ਮਦਦ ਨਾਲ, ਉਹਨਾਂ ਦੇ ਕੋਆਪਰੇਸ਼ਨ ਨਾਲ। ਦੇਖੋ, ਇਹ ਲ- ਇਹ ਚਲਦੀ ਰਹੇਗੀ। ਅੱਜ ਇੱਕ ਅ, ਸ਼ੁਰੂਆਤ ਹੈ, ਸ਼ੁਰੂਆਤ ਨਹੀਂ ਹੈ, ਇਹ ਹੁੰਦੀ ਰਹੀ ਹੈ। ਇਹ ਇੱਕ ਕੜੀ ਦਾ ਇੱਕ ਹਿੱਸਾ ਹੈ ਅੱਜ ਔਰ ਇਹ ਅੱਜ ਦਾ ਇਹ ਪਹਿਲਾ ਮੀਟਿੰਗ ਨਹੀਂ ਹੈ ਔਰ ਇਹ ਆਖਰੀ ਵੀ ਨਹੀਂ ਹੋਣ ਵਾਲਾ। ਇਸ ਇਲਾਕੇ 'ਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਮੈਨੂੰ ਅ, ਮੈਨੂੰ ਸਰਤਾਜ ਜੀ ਨਾਲ, ਐਸਐਸਪੀ ਸਾਹਿਬ ਨਾਲ ਕੰਮ ਕਰਨ ਦਾ ਫਰਮਾਨ ਹੋਇਆ ਹੈ ਡੀਜੀ ਸਾਹਿਬ ਨਾਲ ਕਿ ਆਪਾਂ ਇਕੱਠੇ ਹੋ ਕੇ ਇੱਥੇ ਇੱਕ ਕਨਸਰਟਡ ਐਫਰਟ ਕਰਕੇ ਡਰੱਗਸ ਨੂੰ ਇਸ ਜ਼ਿਲ੍ਹੇ ਤੋਂ ਖਤਮ ਕਰੀਏ, ਤੇ ਇਸ ਸਿਲਸਿਲੇ 'ਚ ਮੈਂ ਵੀ ਇੱਥੇ ਆਂਦਾ ਰਵਾਂਗਾ ਤੇ ਐਸਐਸਪੀ ਸਾਹਿਬ ਨੇ ਇੱਥੇ ਇਸ ਤਰ੍ਹਾਂ ਦੀ ਮੀਟਿੰਗ ਕਰਦੇ ਰਹਿਣੀ ਹੈ।
ਸਰ, ਜਿਹੜੇ ਹੁਣ ਵੀ ਕਈ ਲੋਕ ਨਸ਼ਾ ਵੇਚਦੇ, ਉਹਨਾਂ ਨੂੰ ਕਿਸ ਤਰ੍ਹਾਂ ਦੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਦੇਖੋ, ਨਸ਼ਾ ਵੇਚਣ ਵਾਲੇ, ਮੈਂ ਜਿਵੇਂ ਗੱਲ ਕਰ ਰਿਹਾ ਸੀ, ਜਿਹੜਾ ਹੁਣ ਉਹ ਸਮਾਂ ਆ ਗਿਆ ਹੈ ਕਿ ਉਹਨਾਂ ਲਈ ਇਸ ਸਮਾਜ 'ਚ ਜਗ੍ਹਾ ਨਹੀਂ ਹੈ। ਜਿਹੜੀ ਜਾਗਰੂਕਤਾ ਹੈ ਉਹ ਵੀ ਕਾਫੀ ਹੈ। ਪੰਜਾਬ ਨੇ ਬਹੁਤ ਕੁਝ, ਬਹੁਤ ਬਰਬਾਦੀ ਵੀ ਵੇਖ ਲਿਆ ਹੈਗਾ, ਜਿਹੜੇ ਕਈ ਪਰਿਵਾਰ ਉਜੜ ਗਏ ਨੇ। ਸੋ ਮੈਨੂੰ ਜਿਹੜਾ ਨਜ਼ਰ ਆ ਰਿਹਾ ਹੈ ਲੋਕਾਂ ਦੇ ਵਿੱਚ, ਮੈਂ ਇਹ ਫੀਲ ਕਰ ਰਿਹਾ ਹਾਂ ਕਿ ਇਹ ਇੱਕ ਉਤਸੁਕਤਾ ਹੈ ਇਸ ਚੀਜ਼ ਦੀ ਇੱਕ ਜਲਦੀ ਤੋਂ ਜਲਦੀ ਇਹ ਚੀਜ਼ ਖਤਮ ਹੋਵੇ। ਲੋਕ ਖੜੇ ਹੋ ਗਏ ਨੇ ਔਰ ਸਾਡੇ ਕੋਲ ਵੀ ਦੇਖੋ ਤੁਸੀਂ ਪੰਜਾਬ ਜਿਹੜਾ ਸਾਡਾ ਰਿਕਵਰੀ ਹੈ, ਜਿਹੜਾ ਇਨਫੋਰਮੇਸ਼ਨ ਆ ਰਿਹਾ ਉਹਦੇ ਬੇਸਿਸ 'ਤੇ ਜਿਹੜੀ ਰਿਕਵਰੀ ਹੋ ਰਹੀ ਹੈ ਬਹੁਤ ਜ਼ਿਆਦਾ ਹੈ। ਸੋ ਪੁਲਿਸ ਲੱਗੀ ਹੋਈ ਹੈ ਲੋਕਾਂ ਦੇ ਸਾਥ ਦੇ ਨਾਲ। ਜਿਹੜਾ ਇਹ ਡਰੱਗ ਵੇਚਣ ਵਾਲੇ ਹੈ ਉਹਨਾਂ ਨੂੰ ਚੇਤਾਵਨੀ ਸਿਰਫ ਇਹੀ ਹੈ ਕਿ ਇਹ ਕੰਮ ਛੱਡ ਦਿਓ, ਇਸ ਸੂਬੇ ਤੋਂ, ਇਸ ਦੇਸ਼ ਤੋਂ ਬਾਹਰ ਚਲੇ ਜਾਓ ਅਗਰ ਇਹ ਕੰਮ ਕਰਨਾ ਹੈ, ਇੱਥੇ ਤੁਹਾਡੇ ਲਈ ਕੋਈ ਜਗ੍ਹਾ ਨਹੀਂ ਹੈ।
ਸਰ, ਲੋਕ ਅਜੇ ਵੀ ਡਰਦੇ ਨੇ ਇਸ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤੋਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਉਹਨਾਂ ਨੂੰ ਸਿਰਫ ਇਹੀ ਕਹਿਣਾ ਚਾਹਨਾ ਚਾਹਾਂਗਾ ਕਿ ਪੰਜਾਬ ਸਰਕਾਰ ਨੇ ਡਰੱਗ ਹੈਲਪਲਾਈਨ ਸ਼ੁਰੂ ਕੀਤੀ ਹੈ, ਜਿੱਥੇ ਕਿ ਤੁਹਾਡੀ ਆਇਡੈਂਟੀਟੀ, ਤੁਹਾਡੇ ਤੁਹਾਡਾ ਤੁਹਾਡੇ ਬਾਰੇ ਕਿਸੇ ਨੂੰ ਨਹੀਂ ਦੱਸਿਆ ਜਾਏਗਾ, ਆਇਡੈਂਟੀਟੀ ਨੂੰ ਬਿਲਕੁਲ ਹੀ ਸੀਕ੍ਰੇਟ ਰੱਖਿਆ ਜਾਏਗਾ ਤੇ ਤੁਸੀਂ ਖੁੱਲ੍ਹ ਕੇ ਕਰੋ। ਔਰ ਇਹ ਚੀਜ਼ ਸਹੀ ਹੈ, ਮੈਂ ਮੈਂ ਦੇਖ ਰਿਹਾ ਪਿਛਲੇ ਕਈ ਮਹੀਨਿਆਂ ਤੋਂ ਜਿਨ੍ਹਾਂ ਦੀ ਵੀ ਉੱਥੇ ਇਨਫੋਰਮੇਸ਼ਨ ਆ ਰਹੀ ਹੈ ਉਹਨਾਂ ਦੀ ਆਇਡੈਂਟੀਟੀ ਰਿਵੀਲ ਨਹੀਂ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਤੁਸੀਂ ਲੋਕਲ ਪੁਲਿਸ 'ਚ ਤੁਸੀਂ ਡਾਇਰੈਕਟਲੀ ਐਸਐਸਪੀ ਸਾਹਿਬ ਨਾਲ ਗੱਲ ਕਰ ਸਕਦੇ ਹੋ। ਮੈਂ ਇਹਨਾਂ ਵੱਲੋਂ ਤੁਹਾਨੂੰ ਯਕੀਨ ਦਿਲਾਣਾ ਕਿ ਤੁਹਾਡੀ ਆਇਡੈਂਟੀਟੀ ਬਿਲਕੁਲ ਨਹੀਂ ਰਿਵੀਲ ਕੀਤੀ ਜਾਏਗੀ। ਤੀਜੀ ਗੱਲ ਕਿ ਆਪਾਂ ਤੁਹਾਨੂੰ ਇੱਕ ਰਿਫਾਰਮ ਮੂਵਮੈਂਟ ਆਪਾਂ ਚਲਾ ਰਹੇ ਹਾਂ, ਸਮਾਜ ਦੇ ਵਿੱਚ ਇੱਕ ਰਿਫਾਰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਰਿਫਾਰਮ ਮੂਵਮੈਂਟ ਦੇ ਵਿੱਚ ਬਤੌਰ ਰਿਫਾਰਮਰ ਆਪਾਂ ਤੁਹਾਨੂੰ ਦੇਖਣਾ ਚਾਹੁੰਦੇ ਹਾਂ। ਤੁਸੀਂ ਸਮਾਜ ਬਦਲਣ ਦੇ ਵਿੱਚ ਸਾਡਾ ਸਾਥ ਦਿਓ ਤਾਂ ਕਿ ਆਪਾਂ ਇਸ ਸਮਾਜ ਨੂੰ ਫਿਰ ਇੱਕ ਰੰਗਲਾ ਪੰਜਾਬ ਬਣਾ ਸਕੀਏ ਤੇ ਇੱਕ ਸਾਫ਼ ਸੁਥਰਾ ਸਮਾਜ ਬਣਾ ਸਕੀਏ।
ਪਹਿਲਾਂ ਤੇ ਮੈਂ ਸੰਖੇਪ 'ਚ ਤੁਹਾਡੇ ਨਾਲ ਗੱਲ ਕਰ ਲਵਾਂ ਵੀ ਮੈਂ ਤਕਰੀਬਨ ਵੀਹ ਸਾਲ ਨਸ਼ਾ ਛੁਡਾਊ ਕੇਂਦਰ ਸੰਗਰੂਰ ਦਾ ਡਾਇਰੈਕਟਰ ਰਿਹਾ, ਤੇ ਜਿਹੜੇ ਮਰੀਜ਼ ਨੇ ਨਾ, ਉਹ ਇਸ ਤਰੀਕੇ ਦੇ ਹੁੰਦੇ ਆ ਵੀ ਜਦੋਂ ਆਉਣਾ ਮਰੀਜ਼ਾਂ ਨੇ ਤਾਂ ਮਾਪੇ ਵੀ ਤੜਪ ਰਹੇ ਹੁੰਦੇ ਨੇ, ਉਦਾਸ ਉਹਨਾਂ ਦੀ ਇਬਾਰਤ ਹੁੰਦੀ ਹੈ ਉਹਨਾਂ ਦੇ ਚਿਹਰੇ ਦੇ ਉੱਤੇ, ਤੇ ਉਹ ਵੀ ਜ਼ਿੰਦਗੀ ਤੇ ਮੌਤ ਦੇ ਵਿਚਕਾਰ ਹੁੰਦਾ ਹੈ। ਅਸਲੀ ਤੌਰ ਤੇ ਜਿਹੜਾ ਮੈਂ ਸਮਝਦਾ ਨਾ ਵੀ ਕੱਲੀਆਂ ਨੋਲ ਦਵਾਈਆਂ ਨੇ ਜਿਹੜੀਆਂ, ਦਵਾਈਆਂ 'ਚ ਜੇ ਉਹਦੀ will power ਨਹੀਂ ਹੈ, ਉਹਦਾ ਡਿਟਰਮੀਨੇਸ਼ਨ ਨਹੀਂ ਹੈ, ਤਾਂ ਚਾਹੇ ਉਹਨੂੰ ਦਵਾਈਆਂ 'ਚੋਂ ਨਵਾ ਦਿਓ, ਉਹ ਠੀਕ ਨਹੀਂ ਹੋਏਗਾ।
ਦਰਅਸਲ ਇਹ ਹੈ ਵੀ ਦਵਾਈਆਂ ਤਾਂ ਇੱਕ ਪਾਰਟ ਹੈ ਉਸ ਨੂੰ ਨਸ਼ਾ ਠੀਕ ਕਰਨ ਵਾਸਤੇ, ਇਹਨੇ ਰੋਲ ਅਦਾ ਕਰਨਾ ਵੀਹ ਪੱਚੀ ਪਰਸੈਂਟ ਦਵਾਈਆਂ ਨੇ। ਉਸ ਤੋਂ ਬਾਅਦ ਉਹਦੀ will power ਬਣਾਉਣ ਵਾਸਤੇ ਜੇ ਜੋ ਕੁਛ ਅਸੀਂ ਪ੍ਰੈਕਟੀਕਲ ਕੀਤਾ ਉਹਨੂੰ ਧਰਮ ਨਾਲ ਜੋੜਨਾ, ਸਾਹਿਤ ਨਾਲ ਜੋੜਨਾ, ਕਿਰਤ ਦੇ ਸੰਕਲਪ ਦੇਣਾ ਉਹਨੂੰ, ਇਹ ਬਹੁਤ ਜ਼ਰੂਰੀ ਹੈ ਤਾਂ ਕਿ ਉਹਦੀ will power ਹੈ ਜਿਹੜੀ, ਧਰਮ ਹੈ ਜਿਹੜਾ ਜਾਂ ਸਾਹਿਤ ਹੈ ਜਾਂ ਜਾਂ ਕਿਰਤ ਹੈ, ਇਹ ਉਹਦੀ will power ਹੈ ਜਿਹੜੀ ਸਟਰੋਂਗ ਕਰਦਾ ਹੈ। ਤੇ ਸੈਂਟਰਾਂ 'ਚ ਇਹ ਚੀਜ਼ਾਂ ਅਲੋਪ ਨੇ, ਦਵਾਈਆਂ ਹੈਗੀਆਂ ਜਾਂ ਕੁੱਟਮਾਰ ਹੈਗੀ। ਮੈਂ ਬਾਰ-ਬਾਰ ਸੁਨੇਹਾ ਮੇਰਾ ਬਾਰ-ਬਾਰ ਇਹੀ ਹੁੰਦਾ ਹੈ ਕਿ ਨਸ਼ਈ ਮਰੀਜ਼ ਹੈ ਜਿਹੜਾ, ਉਹ ਜ਼ਿੰਦਗੀ ਦਾ ਖਲਨਾਇਕ ਨਹੀਂ ਹੈ, ਪੀੜਤ ਹੈ। ਉਹਦੀ ਪੀੜ ਨੂੰ ਦੂਰ ਕਰਨ ਵਾਸਤੇ ਦਵਾਈਆਂ ਸਰੀਰਕ ਤੌਰ 'ਤੇ ਠੀਕ ਕਰਦੀਆਂ ਨੇ, ਮਾਨਸਿਕ ਤੌਰ 'ਤੇ ਜਿਹੜਾ ਠੀਕ ਕਰਨਾ ਹੈ ਉਹ ਉਹਨੂੰ ਇੱਕ ਖਲਨਾਇਕ ਨਾ ਮੰਨੋ, ਉਹਨੂੰ ਇਹ ਮੰਨੋ ਕਿ ਪੀੜਤ ਹੈ, ਉਹਦੀ ਪੀੜ ਕਿਵੇਂ ਦੂਰ ਕਰਨੀ ਹੈ। ਉਹਦੇ ਵਾਸਤੇ ਧਰਮ ਦਾ ਸਹਾਰਾ ਵੀ ਲਿਆ ਜਾਵੇ, ਸਾਹਿਤ ਦਾ ਸਹਾਰਾ ਵੀ ਲਿਆ ਜਾਵੇ, ਕਿਰਤ ਦਾ ਸੰਕਲਪ ਵੀ ਲਿਆ ਜਾਵੇ ਤੇ ਉਹਨੂੰ ਪਿਆਰ ਉਸ ਤਰੀਕੇ ਨਾਲ ਕੀਤਾ ਜਾਵੇ ਜਿਵੇਂ ਇੱਕ ਵਧੀਆ ਇਨਸਾਨ ਨੂੰ ਕਰਨਾ ਚਾਹੀਦਾ, ਤਾਂ ਕਿ ਉਹ ਇਹ ਘਾਟ ਹੈ ਜਿਹੜੀ ਉਹ ਮਹਿਸੂਸ ਨਾ ਕਰੇ ਤੇ ਉਸ ਤੋਂ ਬਾਅਦ ਅਸਲੀ ਜ਼ਿੰਦਗੀ ਦੇ ਉੱਤੇ ਉਹ ਤੁਰਨਾ ਸਿੱਖੇ।
ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਥੀਏਟਰ ਕਰਦਾ ਅਤੇ ਮੈਂ ਆਪਣਾ ਇਹ ਜਿਹੜਾ ਮਕਸਦ ਲੈ ਕੇ ਚੱਲਿਆ ਹੋਇਆ ਕਿ ਮੈਂ ਪੜ੍ਹਾਈ ਦੇ ਨਾਲ ਨਾਲ ਜਿਹੜਾ ਨਸ਼ਿਆਂ ਦੇ ਵਿੱਚ, ਨਸ਼ਿਆਂ ਦਾ ਦਰਿਆ ਵਗ ਰਿਹਾ ਪੰਜਾਬ ਦੇ ਵਿੱਚ, ਅਤੇ ਉਹਦੇ ਲਈ ਕੰਮ ਕਰ ਰਿਹਾ। ਪਿੰਡਾਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਮੈਂ ਨਸ਼ਿਆਂ ਬਾਰੇ ਬੱਚਿਆਂ ਨੂੰ, ਲੋਕਾਂ ਨੂੰ ਜਾਗਰੂਕ ਕਰਦਾ। ਹੁਣ ਤੱਕ ਮੈਂ ਸੱਤਰ ਸਕੂਲ ਜਿਹੜੇ ਕੱਢ ਚੁੱਕਿਆ, ਜਿੱਥੇ ਮੈਂ ਆਪਦਾ ਇਹ ਪਲੇ ਨਸ਼ਿਆਂ ਦਾ ਕਰ ਚੁੱਕਿਆ। ਮੇਰਾ ਇਹ ਨਾਟਕ ਹੈ ਜਿਹੜਾ, ਇਹਦਾ ਨਾਮ ਹੈਗਾ ਸੁਲਗਦੀ ਧਰਤੀ। ਇੱਕ ਪੰਜਾਬ ਦੀ ਕਹਾਣੀ ਹੈ, ਪੰਜਾਬ ਦੇ ਇੱਕ ਪਰਿਵਾਰ ਦੀ ਕਹਾਣੀ ਹੈ ਜਿਹੜਾ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਜਾਂਦਾ ਹੈ ਅਤੇ ਉਹਦਾ ਸਾਰਾ ਪਰਿਵਾਰ ਜਿਹੜਾ ਤਬਾਹ ਹੋ ਜਾਂਦਾ, ਉਹਦੀ ਕਹਾਣੀ ਹੈ। ਸੋ ਮੇਰਾ ਮਕਸਦ ਇਹੀ ਹੈ ਕਿ ਜੇ ਮੈਂ ਦਿਨ ਦੇ ਵਿੱਚ ਸੌ ਬੱਚਿਆਂ ਨੂੰ ਆਪਣਾ ਇਹ ਨਾਟਕ ਦਿਖਾਉਣਾ, ਉਹਦੇ ਵਿੱਚੋਂ ਕੋਈ ਦੋ ਬੱਚੇ ਵੀ ਜੇ ਜ਼ਿੰਦਗੀ ਦੇ ਫੁੱਲਾਂ ਵਰਗੇ ਰਾਹ ਉੱਤੋਂ ਦੀ ਲੰਘ ਜਾਣ, ਤਾਂ ਮੈਨੂੰ ਲੱਗਦਾ ਵੀ ਮੈਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਹਾਂ। ਮੈਂ ਇੱਕ ਪੰਜਾਬ ਦਾ ਨਾਗਰਿਕ ਹੋਣ ਦੇ ਨਾਂ 'ਤੇ, ਪੰਜਾਬ ਦਾ ਬਾਸ਼ਿੰਦਾ ਹੋਣ ਦੇ ਨਾਂ 'ਤੇ ਆਪਦਾ ਫਰਜ਼ ਪਛਾਣਦਾ ਅਤੇ ਇਸ ਨੂੰ ਬਿਨਾਂ ਕਿਸੇ ਲਾਲਚ ਦੇ ਆਪਦੀ ਜਿਹੜੀ ਸੇਵਾ ਨਿਭਾ ਰਿਹਾ।
ਜੋ ਤੁਸੀਂ ਪਲੇ ਦਿਖਾਇਆ, ਉਹਦੇ ਵਿੱਚ ਤੁਸੀਂ ਐਂਡ ਦੇ ਵਿੱਚ ਦਿਖਾਇਆ ਵੀ ਪੰਜਾਬ ਅਜੇ ਮਰਿਆ ਨਹੀਂ, ਉਹ ਕੀ ਸੰਦੇਸ਼ ਉਹਦੇ ਵਿੱਚ ਦੇ ਰਹੇ ਹੋ?
ਜੀ। ਉਹ ਇਹੀ ਸੰਦੇਸ਼ ਹੈ ਜੀ ਕਿ ਨਸ਼ਿਆਂ ਦੇ ਨਾਲ ਹੁਣ ਤੱਕ ਪੰਜਾਬ ਮਤਲਬ ਜ਼ਖਮੀ ਹੋਇਆ ਸਿਰਫ, ਹਜੇ ਪੰਜਾਬ ਪੂਰੀ ਤਰ੍ਹਾਂ ਮਰਿਆ ਨਹੀਂ। ਅਸੀਂ ਇਹਨੂੰ ਦੁਬਾਰਾ ਖੜ੍ਹਾ ਕਰ ਸਕਦੇ ਹਾਂ। ਅਸੀਂ ਇਹਨੂੰ ਦੁਬਾਰਾ ਮਤਲਬ ਹਜੇ ਸਾਡਾ ਪੰਜਾਬ ਹੈ ਜਿਹੜਾ ਵੈਂਟੀਲੇਟਰ 'ਤੇ ਪਿਆ ਅਤੇ ਇਹਨੂੰ ਅਸੀਂ ਦੁਬਾਰਾ ਉਠਾ ਸਕਦੇ ਹਾਂ ਜੇ ਅਸੀਂ ਸਾਰੇ ਇਕਜੁੱਟ ਹੋ ਕੇ ਹਿੰਮਤ ਕਰੀਏ, ਹੰਭਲਾ ਮਾਰੀਏ।